ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਅੱਤੇਪੁਰ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਕਿ ਇਸ ਪਿੰਡ ਦਾ ਮੇਨ ਮਾਰਗ ਹੈਗਾ, ਉਹਦੀ ਪੁਲੀ ਜਿਹੜੀ ਹੈ ਉਹ ਸਤੀਗ੍ਰਸਤ ਹੋ ਚੁੱਕੀ ਹੈ। ਸਥਾਨਕ ਲੋਕਾਂ ਦੀ ਮੰਨੀਏ ਤਾਂ ਜਦੋਂ ਹੜ੍ਹ ਆਇਆ ਸੀਗਾ ਤਾਂ ਇਹ ਪੁਲੀ ਨੂੰ ਜਿਹੜੀ ਖਾਰ ਲੱਗ ਚੁੱਕੀ ਸੀਗੀ। ਤਾਂ ਹੁਣ ਜਿਹੜਾ ਇਸ ਇਲਾਕੇ ਦੇ ਵਿੱਚ ਕੁਝ ਮਾਈਨਿੰਗ ਦੀ ਗੱਡੀਆਂ ਜਿਹੜੀ ਟਰੈਕਟਰ ਇੱਥੋਂ ਨਿਕਲਦੇ ਨੇ, ਜਿਸ ਕਰਕੇ ਇਹ ਪੁਲੀ ਜਿਹੜੀ ਆ ਉਹ ਟੁੱਟ ਚੁੱਕੀ ਹੈ। ਤਾਂ ਸਥਾਨਕ ਸਰਪੰਚ ਸਹਿਤ ਸਾਰੇ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਔਰ ਮਾਈਨਿੰਗ ਡਿਪਾਰਟਮੈਂਟ ਜਿਹੜੇ ਆ ਉਹ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਥਾਨਕ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਟਰੈਕਟਰ ਨਿਕਲਣੇ ਬੰਦ ਕੀਤੇ ਜਾਣ, ਨਾਲ ਦੀ ਨਾਲ ਇਹ ਪੁਲੀ ਦੀ ਰਿਪੇਅਰ ਕੀਤੀ ਜਾਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮੌਜੂਦਾ ਸਰਪੰਚ ਦੇ ਨਾਲ ਤੇ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ। ਹਾਂਜੀ ਭਾਜੀ, ਕੀ ਨਾਮ ਹੈ ਆਪਣਾ ਤੇ ਕੀ ਸਮੱਸਿਆ ਆ ਰਹੀ ਹੈ?
ਸਰ, ਮੈਂ ਸਰਪੰਚ ਲਖਵੀਰ ਸਿੰਘ ਪਿੰਡ ਅੱਤੇਪੁਰ ਤੋਂ। ਸਮੱਸਿਆ ਸਰ ਇਹ ਆ ਰਹੀ ਹੈ ਕਿ ਇਹ ਜਦੋਂ 26/8/2025 ਨੂੰ ਇੱਥੇ ਪਾਣੀ ਦਾ ਹੜ੍ਹ ਆਇਆ, ਜੋ ਨਹਿਰ 'ਚ ਪਾਣੀ ਆਇਆ ਸਾਡੇ ਦਰਿਆ ਦਾ, ਉਦੋਂ ਤੇ ਪੁਲੀ ਮਤਲਬ ਕਿ ਥੱਲੋਂ ਖੁਰ ਗਈ ਦੀ ਸੀ। ਅਸੀਂ ਲੋਕਾਂ ਨੂੰ ਬੇਨਤੀ ਕੀਤੀ ਕਿ ਨਹੀਂ, ਇੱਧਰੋਂ ਟਰਾਲੀਆਂ ਨਹੀਂ ਕੱਢਣ ਦਿਓ, ਪਰ ਲੋਕਾਂ ਨੇ ਸਾਡੇ ਤੇ ਇਲਜ਼ਾਮ ਲਾਏ ਕਿ ਇਹ ਪੈਸੇ ਖਾਂਦੇ ਨੇ, ਕਿ ਅਸੀਂ ਪੈਸੇ ਖਾਣ ਵਾਲੇ ਹਾਂ। ਅਜੇ ਤੱਕ ਅਸੀਂ ਪੈਸਾ ਖਾਣ ਨਹੀਂ, ਪੈਸਾ ਖਰਚਣ ਵਾਲੇ ਬੰਦੇ ਹਾਂ। ਪਰ ਸਾਡੇ ਤੇ ਇਲਜ਼ਾਮ ਲੱਗਿਆ, ਅਸੀਂ ਫਿਰ ਚੁੱਪ ਰਹੇ। ਫਿਰ ਸਾਨੂੰ ਲੱਗਿਆ ਕਿ ਨਹੀਂ, ਪੁਲੀ ਦੀ ਹਾਲਤ ਖਸਤਾ ਹੋ ਗਈ ਹੈ। ਤੇ ਅਸੀਂ ਨਾ ਮਤਲਬ ਇੱਕ ਦਰਖਾਸਤ ਲਿਖੀ, ਦਰਖਾਸਤ ਥਾਣੇ ਦਿੱਤੀ ਕਿ ਸਰ, ਆਹ ਸਾਡੇ ਕੋਲੋਂ ਨਹੀਂ ਮਤਲਬ ਕੰਮ ਆਣ ਡੇ, ਪਰ ਤੁਸੀਂ ਇੱਕ ਵਾਰੀ ਇਹਨੂੰ ਗੌਰ ਕਰੋ। ਥਾਣੇ ਦਰਖਾਸਤ ਸਾਡੇ ਵੱਲ, ਥਾਣੇ ਮਤਲਬ ਕਿਸੇ ਨੇ ਸਾਡੇ ਤੇ ਮਤਲਬ ਪੁੱਛਗਿੱਛ ਨਹੀਂ ਹੋਈ, ਸਾਡੇ ਕੋਲ ਕਿਸੇ ਨੇ ਆ ਕੇ ਦੇਖਿਆ ਨਹੀਂ, ਨਾ ਸਾਨੂੰ ਪੁੱਛਿਆ, ਨਾ ਮੈਨੂੰ ਸਰਪੰਚ ਨੂੰ ਕਿਸੇ ਨੇ ਫੋਨ ਕੀਤਾ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਆਓ ਦੇਖੋ ਸਹੀ ਇੱਕ ਵਾਰੀ ਆ ਕੇ ਮੌਕਾ, ਕਿਸੇ ਨੇ ਮੌਕਾ ਨਹੀਂ ਦੇਖਿਆ। ਤੇ ਮੈਂ ਇਸ ਲਈ ਕਹਿੰਦਾ ਕਿ ਸਾਡੀ ਵੀ ਅਣਗਹਿਲੀ ਹੈ ਤੇ ਉਹਨਾਂ ਦੀ ਸਭ ਤੋਂ ਜ਼ਿਆਦਾ ਅਣਗਹਿਲੀ ਹੈ ਕਿ ਜਿਨ੍ਹਾਂ ਨੇ ਇੱਕ ਵਾਰੀ ਆ ਕੇ ਟਰਾਲੀਆਂ ਡੱਕੀਆਂ ਸੀ, ਪਰਸੋਂ ਟਰਾਲੀਆਂ ਡੱਕੀਆਂ ਨੇ। ਸਾਡੇ ਕੋਲ ਮੌਕੇ ਵੀਡੀਓ, ਅਸੀਂ ਆਪਣੀ ਜੋ ਵਿਲੇਜ ਡਿਫੈਂਸ ਕਮੇਟੀ ਉਹਦੇ ਵਿੱਚ ਵੀਡੀਓ ਪਾਈਆਂ ਹੋਈਆਂ, ਫੋਟੋਆਂ ਪਾਈਆਂ ਹੋਈਆਂ। ਮੈਂ ਬੋਲੇ ਵੀ ਆਇਆ ਕਿ ਸਰ ਇਹ ਇੱਦਾਂ ਹੋ ਰਿਹਾ ਆ, ਸਾਡੇ ਅੱਗੇ ਆਉਣ ਵਾਲਾ ਝੋਨਾ ਜਿਹੜਾ ਮੰਡੀਆਂ ਕੰਬਾਈਨਾਂ ਨਿਕਲਣੀਆਂ, ਸਾਡੇ ਵਾਸਤੇ ਖਤਰਾ ਆ। ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਉਹ ਪੁਲੀ ਤੁਹਾਡੇ ਸਾਹਮਣੇ ਟੁੱਟ ਗਈ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਹਦਾ ਜੋ ਜਲਦੀ ਤੋਂ ਜਲਦੀ ਇਹਦਾ ਜੋ ਵੀ ਮਤਲਬ ਰਿਪੇਅਰ ਤੇ ਚਲੋ ਬਾਅਦ ਦੀ ਗੱਲ ਹੈ, ਪਰ ਜੋ ਇਹਦੇ ਦੋਸ਼ੀ ਨੇ ਸਾਨੂੰ ਉਹ ਚਾਹੀਦੇ ਨੇ ਜਿਨ੍ਹਾਂ ਨੇ ਪਿੰਡ ਵਿੱਚੋਂ ਟਰਾਲੀਆਂ ਲੰਘਾਈਆਂ। ਪਹਿਲਾਂ ਤੇ ਮੈਂ ਉਹਨਾਂ ਦੇ FIR ਦਰਜ ਕਰਾਵਾਂਗਾ। ਜਿਹੜੇ ਕਹਿਣ ਡੇ ਨਾ ਸਰਪੰਚ ਪੈਸੇ ਖਾਂਦਾ, ਮੈਂ ਦੱਸਾਂਗਾ ਹੁਣ ਕਿਹੜੇ ਬੰਦੇ ਪੈਸੇ ਖਾਂਦੇ ਸੀ ਤੇ ਕਿਹੜੇ ਬੰਦੇ ਕੀ ਕਰਦੇ ਸੀ, ਠੀਕ ਹੈ। ਤੇ ਟਰਾਲੀਆਂ ਲੰਘਾਉਂਦੇ, ਮੈਂ ਉਹਨਾਂ ਬਾਈ ਨੇਮ ਉਹਨਾਂ ਨਾਮ ਮੈਂ FIR ਦਰਜ ਕਰਾਵਾਂਗਾ। ਇਹ ਮੈਂ ਅੱਜ ਪਿੰਡ ਦਾ ਸਰਪੰਚ ਲਖਵੀਰ ਸਿੰਘ ਕਹਿਣ ਡਿਆ।
ਹਾਂਜੀ, ਕੀ ਕਹਿਣਾ
ਮੈਂ ਧਰਮਿੰਦਰ ਕੁਮਾਰ, ਸਾਬਕਾ ਮੈਂਬਰ ਪਿੰਡ ਅੱਤੇਪੁਰ ਤੋਂ ਬੋਲ ਰਿਹਾ ਜੀ। ਜੋ 26/8/2025 ਨੂੰ ਸਾਡੇ ਪਿੰਡ ਦੇ ਵਿੱਚ ਹੜ੍ਹ ਆਇਆ ਜੀ, ਉਸ ਤੋਂ ਬਾਅਦ ਪਾਣੀ ਦਾ ਫਲੋ ਇੰਨਾ ਕਿ ਉਹ ਪੁਲੀ ਥੱਲੇ ਰੋੜ੍ਹ ਕੇ ਲੈ ਗਿਆ ਜੀ। ਜਦੋਂ ਅਸੀਂ ਇੱਥੋਂ ਟਰਾਲੀਆਂ, ਟਰੈਕਟਰ ਜੋ ਵੀ ਆ ਕ੍ਰੈਸ਼ਰਾਂ ਤੋਂ ਆਉਂਦੀਆਂ ਸੀ, 3.5-3, 4-4 ਸੈਂਕੜੇ ਮਾਲ ਲੈ ਕੇ ਆਉਂਦੇ ਸੀ। ਔਰ ਮੈਂ ਆਪਣੇ ਫੋਨ ਤੋਂ ਹੀ ਜੇਈ ਨੂੰ ਫੋਨ ਮਾਰਿਆ ਮਾਈਨਿੰਗ ਵਾਲਿਆਂ ਨੂੰ ਕਿ ਜੇਈ ਸਾਹਿਬ, ਇੱਧਰ ਰਸਤਾ ਬੰਦ ਕਰੋ, ਇੱਥੇ ਇਹਦੇ ਬਿਨਾਂ ਬਿੱਲ ਤੋਂ ਜੋ ਵੀ ਆ 2 ਨੰਬਰ ਤੇ ਇੱਥੇ ਮਾਈਨਿੰਗ ਹੋ ਰਹੀ ਆ ਤੇ ਇੱਥੋਂ 3-3, 3.5-3 ਸੈਂਕੜੇ ਮਾਲ ਲੈ ਕੇ ਜਾ ਰਿਹਾ। ਉਹ ਇਹਨਾਂ ਡਿਪਾਰਟਮੈਂਟ ਨੇ ਸਾਡਾ ਕੁਝ ਨਹੀਂ ਸੁਣਿਆ ਹੈਗਾ ਜੀ। ਉਹ ਅੱਗੇ ਟਰੈਕਟਰਾਂ ਦਾ ਇਹ ਕਹਿਣਾ ਸੀ ਵੀ ਜੇ ਅਸੀਂ 500 ਫੁੱਟ ਦੀ ਪਰਚੀ ਕਟਾਵਾਂਗੇ ਤਾਂ ਤਾਂ ਵੀ ਸਾਨੂੰ ਪਾਸ ਹੈਗਾ, ਅਸੀਂ ਤਾਂ ਵੀ ਮਾਲ ਲੈ ਕੇ ਜਾ ਰਹੇ ਹਾਂ, ਸਾਡਾ ਡਿਪਾਰਟਮੈਂਟ ਕੁਝ ਨਹੀਂ ਕਰ ਸਕਦਾ ਜੀ। ਇਹ ਗੱਲ ਅਸੀਂ ਜੇਈ ਨੂੰ ਖੁਦ ਮੈਂ ਕਹੀ ਫੋਨ ਕਰਕੇ, ਜੇ ਇਦਾਂ ਕਹਿ ਰਹੇ ਨਾ, ਉਹ ਜੇਈ ਸਾਹਿਬ ਕਹਿੰਦਾ ਸਾਡਾ ਡਿਪਾਰਟਮੈਂਟ ਕਹਿੰਦਾ ਵੀ ਜਾਂ 3 ਸੈਂਕੜੇ ਮਾਲ ਆ ਤੇ ਜਾਂ ਇਹ 4 ਸੈਂਕੜੇ ਆ, ਜੇ 1 ਸੈਂਕੜੇ ਪਰਚੀ ਹੈ ਤਾਂ ਵੀ ਪਾਸ ਹੈਗੀ ਜੀ। ਉਹ ਪੂਰਾ ਦਿਨ ਇੱਕੋ ਪਰਚੀ ਚੱਲਦੀ ਸੈਂਕੜੇ ਮਾਲ ਦੇ, ਵੀ ਮਾਈਨਿੰਗ ਨਾਲ ਰਲਿਆ ਹੈ ਜੀ। ਇਹ ਪੈਸੇ ਖਾਂਦੇ ਸੀ ਉਹਦੇ ਕੋਲੋਂ, ਟਰੈਕਟਰ ਵਾਲਿਆਂ ਕੋਲੋਂ, ਤਾਂ ਹੀ ਕਿਸੇ ਨਾ ਕਿਸੇ ਤੇ ਕਾਰਵਾਈ ਨਹੀਂ ਕੀਤੀ ਹੈਗੀ ਜੀ। ਮੰਗ ਇਹ ਕਰਦੇ ਆ ਜੀ ਕਿ ਜੋ ਪੁਲੀ ਹੁਣ ਟੁੱਟ ਗਈ ਆ, ਹੁਣ ਕੋਈ ਕ੍ਰੈਸ਼ ਵਾਲਾ ਜਾਂ ਕੋਈ ਵੀ ਡਿਪਾਰਟਮੈਂਟ ਦਾ ਪੱਲਾ, ਸਾਡੇ ਸੱਤਾਂ ਪਿੰਡਾਂ ਦਾ ਕਨੈਕਸ਼ਨ ਟੁੱਟ ਗਿਆ ਤੋਂ ਜੀ, ਉਹ ਬੱਚੇ ਕਿੱਦਾਂ ਸਕੂਲ ਜਾਣਗੇ? ਅਸੀਂ ਇਹ ਪੁੱਛਾਂਗੇ ਪ੍ਰਸ਼ਾਸਨ ਨੂੰ, ਦੱਸੋ ਹੁਣ ਕੀ ਹੈ ਜੀ। ਸਾਡੇ ਸਰਪੰਚ ਸਾਹਿਬ ਵੱਲੋਂ ਥਾਣੇ ਵੀ ਦਿੱਤੀ ਗਈ ਐਪਲੀਕੇਸ਼ਨ, ਲੇਕਿਨ ਪੁਲਿਸ ਵੱਲੋਂ ਵੀ ਕੋਈ ਇੱਥੇ ਦੇਖਣ ਤੱਕ ਨਹੀਂ ਆਇਆ ਜੀ। ਮੈਂ ਇਹ ਮੰਗ ਕਰਦਾ ਪ੍ਰਸ਼ਾਸਨ ਅੱਗੇ ਵੀ ਜਲਦੀ ਜਲਦੀ ਪੁਲੀ ਠੀਕ ਕੀਤੀ ਜਾਵੇ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਮਾਮਲਾ ਹੈ?
ਜੀ ਭਾਈ, ਮੇਰਾ ਨਾਮ ਰਾਹੁਲ ਹੈ, ਮੈਂ ਅੱਤੇਪੁਰ ਤੋਂ ਬੋਲ ਰਿਹਾ। ਕਿ ਭਾਈ ਤੁਹਾਨੂੰ ਜਿਵੇਂ ਕਿ ਸਾਡੇ ਸਰਪੰਚ ਸਾਹਿਬ ਨੇ ਦੱਸਿਆ, ਬੀਤੇ ਦਿਨਾਂ ਵਿੱਚ ਹੜ੍ਹ ਦੇ ਕਾਰਨ ਜੋ ਕਿ ਸਮੱਸਿਆ ਆਈ ਹੈ ਕਿ ਪੁਲੀ ਥੱਲੋਂ ਖੁਰ ਚੁੱਕੀ ਸੀ। ਖੁਰ ਦੇ ਕਾਰਨ ਸਰ ਇਹ ਪੁਲੀ ਮਾੜੀ ਮਾੜੀ ਬੈਠ ਚੁੱਕੀ ਸੀ। ਜਦੋਂ ਇੱਥੋਂ ਮਾਈਨਿੰਗ ਜਿੰਨੀਆਂ ਵੀ ਗੱਡੀਆਂ ਚੱਲਦੀਆਂ, ਟਰਾਲੀਆਂ, ਸਰ 2 ਸੈਂਕੜੇ ਜਾਂ 4-4 ਸੈਂਕੜੇ ਮਾਲ ਜਾ ਰਿਹਾ, ਜਿਹਦੇ ਵਿੱਚ ਵੀਡੀਓ ਵਿੱਚ ਵੀ ਦੱਸਿਆ 4-4 ਸੈਂਕੜੇ ਮਾਲ ਜਾ ਰਿਹਾ। ਉਹਦੇ ਬਾਵਜੂਦ ਜਦੋਂ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਕਿ ਹਾਂਜੀ ਸਰ, ਕਿ ਗੱਡੀਆਂ ਬੰਦ ਕਰੋ, ਨਹੀਂ ਜਾਓ, ਤੇ ਜਦੋਂ ਅਸੀਂ ਚਾਰ ਪੰਜ ਜਣੇ ਰੋਕਣ ਦੀ, ਸਰਪੰਚ ਸਾਹਿਬ ਨਾਲ ਇਹ, ਧਰਮਿੰਦਰ ਕੁਮਾਰ ਨਾਲ ਇਹ, ਤਾਂ ਪਿੰਡ ਵਾਲੇ ਬੰਦੇ ਆ ਕੇ ਕਹਿੰਦੇ ਸਾਡੀਆਂ ਗੱਡੀਆਂ, ਗੱਡੀਆਂ ਜਾਣ ਦਿਓ, ਗੱਡੀਆਂ ਜਾਣ ਦਿਓ। ਚਲੋ ਉਦੋਂ ਗੱਡੀਆਂ ਜਾਣ ਦਿੱਤੀਆਂ। ਅੱਜ ਮੈਂ ਇਹੀ ਪੁੱਛਣਾ ਚਾਹੁੰਦਾ, ਅੱਜ ਪੁਲੀ ਟੁੱਟ ਗਈ, ਅੱਜ ਪਿੰਡ ਕਿਉਂ ਨਹੀਂ ਅੱਗੇ ਆਇਆ ਕਿ ਪੁਲੀ ਟੁੱਟ ਗਈ, ਅਸੀਂ ਪੁਲੀ ਵੀ ਬਣਾਈਏ? ਠੀਕ ਹੈ ਜੀ। ਅੱਗੇ ਸਰ ਇਹਦੇ ਬਾਅਦ ਵਿੱਚ ਅਸੀਂ ਜਿਵੇਂ ਸਰਪੰਚ ਸਾਹਿਬ ਨਾਲ ਜਾ ਕੇ ਦਰਖਾਸਤ ਵੀ ਦਿੱਤੀ SHO ਸਾਹਿਬ ਨੂੰ ਕਿ ਹਾਂਜੀ ਕਿ ਜਲਦ ਤੋਂ ਜਲਦ ਇੱਥੇ ਕਾਰਵਾਈ ਕੀਤੀ ਹੈ, ਜਿਹੜੀਆਂ ਗੱਡੀਆਂ, ਇਹ ਗੱਡੀਆਂ ਜਿਹੜੀਆਂ ਲੰਘਾਉਣਾ ਬੰਦ ਕੀਤੀਆਂ ਹੈ, ਇਹਨਾਂ ਨੂੰ ਸਿੱਧੇ ਰਸਤੇ ਪਾਇਆ ਜਾਏ। ਕਿਉਂਕਿ ਹੁਣ ਸਰ ਦੇਖੋ, ਸਾਡਾ ਜਿਹੜਾ ਸੁਜਾਨਪੁਰ ਪਠਾਨਕੋਟ ਜਾਣ ਦਾ ਰਸਤਾ ਸਿਰਫ ਇੱਕ ਹੀ ਆ, ਇਹ ਰਸਤਾ ਟੁੱਟ ਚੁੱਕਿਆ, ਸਾਡਾ ਪਠਾਨਕੋਟ ਸੁਜਾਨਪੁਰ ਦਾ ਸੰਪਰਕ ਹੀ ਟੁੱਟ ਚੁੱਕਿਆ। ਹੁਣ ਸਰ ਆਉਣ ਵਾਲੇ ਟਾਈਮ ਦੇ ਵਿੱਚ, ਮਹੀਨੇ ਦੇ ਵਿੱਚ ਫਸਲ ਤਿਆਰ ਹੈ, ਫਸਲ ਮੰਡੀ ਦੇ ਵਿੱਚ ਸੁੱਟਣੀ ਹੈ। ਮੈਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਾਂਗਾ ਕਿ ਹੁਣ ਸਾਨੂੰ ਪ੍ਰਸ਼ਾਸਨ ਦੱਸੇ ਨਾ ਕਿ ਕਿੱਦਾਂ ਅਸੀਂ ਲੈ ਕੇ ਜਾਵਾਂਗੇ। 5-5, 10-10 ਕਿਲੋਮੀਟਰ ਕੌਣ ਜਾਏਗਾ ਘੁੰਮ ਕੇ ਭਾਜੀ ਫਸਲ ਲੈ ਕੇ ਇੱਥੇ ਸੁੱਟਣ ਲਈ? ਸਿਰਫ ਇੱਥੋਂ ਸਾਡੇ 500 ਮੀਟਰ ਲਾਗੇ ਮੰਡੀ ਆ, ਹੁਣ ਇਹ ਮੰਡੀ ਜਾਣ ਲਈ ਸਾਨੂੰ 5 ਕਿਲੋਮੀਟਰ ਘੁੰਮਣਾ ਪਏਗਾ। ਪ੍ਰਸ਼ਾਸਨ ਇੱਥੇ ਜਦੋਂ ਹੜ੍ਹ ਆਇਆ, ਨਾ ਕੋਈ ਪੁੱਛਣ ਆਇਆ, ਨਾ ਕੋਈ ਆਇਆ ਕੋਈ ਵੀ, ਕੋਈ ਮੰਤਰੀ, ਕੋਈ ਕੁਛ ਨਹੀਂ ਆਇਆ। ਕਿਸੇ ਨੇ ਨਹੀਂ ਪੁੱਛਿਆ ਭਾਜੀ ਤੁਹਾਡੇ ਪਿੰਡ ਦੇ ਕੀ ਹਾਲਾਤ ਆ, ਕੀ ਪੁਲੀ ਦੇ ਹਾਲਾਤ ਆ, ਕਿਸੇ ਨੇ ਨਹੀਂ ਪੁੱਛਿਆ। ਅਸੀਂ ਤਾਂ ਪ੍ਰਸ਼ਾਸਨ ਨੂੰ ਹੋਰ ਇਸ ਤੋਂ ਇਲਾਵਾ ਵੀ ਚਿੱਠੀਆਂ ਪਾਈਆਂ ਵੀ ਇਹਦਾ ਕੋਈ ਹੱਲ ਨਹੀਂ ਹੋਇਆ। ਤਾਂ ਉਹ ਤੋਂ ਜਿਹੜੇ ਪਿੰਡ ਦੇ, ਮੈਂ ਤੁਹਾਨੂੰ ਦੱਸਣਾ, ਪਿੰਡ ਦੇ ਵਿੱਚ ਜਿਹੜੇ ਹੈਗੇ ਆ ਚਾਰ ਪੰਜ ਆਕੜ ਕਰਦੇ ਮੋਹਤਬਰ ਬੰਦੇ ਸੀ ਕਿ ਨਹੀਂ ਗੱਡੀਆਂ ਲੰਘਣ ਦਿਓ। ਅੱਜ ਮੈਂ ਉਹੀ ਪੁੱਛਣਾ ਚਾਹੁੰਦਾ ਭਾਈ ਦਿਓ ਕਿ ਆ ਹੁਣ ਇਹ ਪੁਲੀ ਟੁੱਟ ਗਈ, ਕਿਆ ਜ਼ਿੰਮੇਵਾਰ ਹੈਗੇ ਆ? ਹੁਣ ਸਾਡਾ ਰਸਤਾ, ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਸਵੇਰੇ ਗੱਡੀਆਂ ਆਉਂਦੀਆਂ, ਬੱਚੇ ਕਿੱਦਾਂ ਸਕੂਲ ਜਾਣਗੇ? ਸ਼ਹਿਰ ਛੰਨੀ ਚਾਰ ਪੰਜ ਪਿੰਡ ਸਾਡੇ ਸ਼ਹਿਰ ਛੰਨੀ, ਪਧਰਿਆਲੀ ਹੋ ਗਿਆ, ਮਹਿਰਾ ਹੋ ਗਿਆ, ਸਾਰੇ ਇੱਧਰੋਂ ਲੰਘਦੇ ਰਹੇ ਸੀ। ਹੁਣ ਕੌਣ ਕੱਢੇਗਾ, ਕੌਣ ਜਾਏਗਾ, ਗੱਡੀ ਕਿਹੜੀ ਲੈ ਕੇ? ਸਵੇਰੇ ਸਾਰੇ ਬੱਚੇ, ਕਈ ਇਹੋ ਜਿਹੇ ਵੀ ਆ ਜਿਨ੍ਹਾਂ ਘਰ ਨਹੀਂ ਬਾਈਕ ਨਹੀਂ ਆ, ਸਕੂਟੀ ਨਹੀਂ ਆ, ਉਹ ਪੈਦਲ ਆਣਗੇ ਹੁਣ ਬੱਚਿਆਂ ਨੂੰ ਛੱਡਣ। ਮੇਰੀ ਇਹ ਮੰਗ ਆ ਪ੍ਰਸ਼ਾਸਨ ਦੇ ਅੱਗੇ ਕਿ ਜਲਦ ਤੋਂ ਜਲਦ ਇਹ ਪੁਲੀ ਬਣਾਈ ਜਾਏ, ਇਹਦਾ ਕੰਮ ਕੀਤਾ ਜਾਏ।